ਹਾਂਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੀ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੱਲੇ ਹਾਂ ਗੁਰਦੁਆਰਾ dhakki sahib ਲੁਧਿਆਣਾ। ਸੋ ਇਹ gurudwara sahib ਪੈਂਦਾ ਦੋਰਾਹਾ। ਦੋਰਾਹੇ ਦੀ ਤੁਸੀਂ ਆਹ ਦੇਖ ਲਓ, ਇਦਾਂ ਦੇ ਇੱਥੇ ਰਸਤੇ ਨੇ। ਸੋ ਆਪਾਂ ਚੱਲਦੇ ਹਾਂ ਅੱਜ ਗੁਰਦੁਆਰਾ dhakki sahib ਤੇ ਉੱਥੇ ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ। ਸੋ ਇਹ ਗੁਰਦੁਆਰੇ ਦਾ ਥੋੜ੍ਹਾ ਜਿਹਾ ਮੈਂ ਤੁਹਾਨੂੰ ਗਾਈਡ ਕਰ ਦਿੰਦਾ ਇਹ ਇੱਥੇ ਦਾ ਕਿੱਦਾਂ ਦਾ ਮਾਹੌਲ ਆ। ਸੋ ਇਹ gurudwara sahib ਢੱਕੀ ਦੀ ਜੋ ਮੈਂ ਗੱਲ ਕਰ ਰਿਹਾ ਵਾਂ, ਇੱਥੇ ਕੀ ਹੈ ਕਿ ਇਹ ਬਿਲਕੁਲ ਕੁਦਰਤ ਦੀ ਗੋਦ ਦੇ ਵਿੱਚ ਬਣਿਆ ਹੋਇਆ gurudwara sahib ਆ। ਜੋ ਮੈਂ ਇਹਦੇ ਬਾਰੇ ਪੜ੍ਹਿਆ ਵਾ ਜਾਂ ਫੋਟੋਜ਼ ਵਗੈਰਾ ਵੇਖੀਆਂ ਨੇ, ਤੁਸੀਂ ਵੀ ਦੇਖ ਸਕਦੇ ਹੋ dhakki sahib gurudwara. ਸੋ ਬਿਲਕੁਲ ਕੁਦਰਤੀ ਤੌਰ 'ਤੇ ਸਭ ਕੁਛ ਬਣਾਇਆ ਗਿਆ ਵਾ, ਜੰਗਲ ਟਾਈਪ ਬਣਿਆ ਹੋਇਆ। ਉੱਥੇ ਆਪਾਂ ਨੂੰ ਜਾਨਵਰ ਵੀ ਮਿਲ ਸਕਦੇ ਵੇਖਣ ਨੂੰ। ਸੋ ਮੈਂ ਵੀ ਨਹੀਂ ਗਿਆ, ਮੈਂ ਵੀ ਪਹਿਲੀ ਵਾਰ ਹੀ ਜਾ ਰਿਹਾ ਵਾਂ, ਤਾਂ ਜਾ ਕੇ ਆਪਾਂ ਵੇਖਦੇ ਹਾਂ ਕਿੱਦਾਂ ਦਾ gurudwara sahib ਬਣਿਆ ਹੋਇਆ ਅਤੇ ਉੱਥੇ ਆਪਾਂ ਕਰਦੇ ਹਾਂ ਫਿਰ ਦਰਸ਼ਨ। ਸੋ ਇੱਦਾਂ ਦਾ ਰਸਤਾ ਵਾ ਜਿਹੜਾ gurudwara sahib ਨੂੰ ਜਾਂਦਾ ਵਾ। ਇਹ ਤੁਸੀਂ ਜੇ ਵਿਜ਼ਿਟ ਕਰਨਾ, ਇਹ ਬੈਕ ਸਾਈਡ ਆਪਣਾ ਰਹਿ ਜਾਂਦਾ ਦੋਰਾਹਾ। ਦੋਰਾਹੇ ਤੋਂ ਜਿੱਦਾਂ ਹੀ ਤੁਸੀਂ ਆਉਂਗੇ, ਨਹੀਂ ਪੁਲ ਨਹੀਂ ਚੜ੍ਹਨਾ, ਪੁਲ ਤੋਂ ਥੱਲੇ ਹੀ ਰਹਿਣਾ ਅਤੇ ਉੱਥੇ ਤੁਹਾਨੂੰ ਬੋਰਡ ਲੱਗਿਆ ਮਿਲ ਜਾਏਗਾ ਗੁਰਦੁਆਰਾ dhakki sahib ਦਾ। ਅੱਗੇ ਵੀ ਤੁਹਾਨੂੰ ਬੈਨਰ ਮਿਲ ਜਾਣਗੇ, ਜਿਵੇਂ ਜਿਵੇਂ ਤੁਹਾਨੂੰ ਦੱਸਿਆ ਹੋਏਗਾ ਰਸਤਾ, ਉੱਥੋਂ ਤੁਸੀਂ ਆ ਸਕਦੇ ਹੋ। ਅਤੇ ਇੱਥੋਂ ਮੇਰੇ ਹੁਣ gurudwara sahib ਓਨਲੀ 4 ਕਿਲੋਮੀਟਰ ਦੀ ਦੂਰੀ 'ਤੇ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ ਅਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਅਤੇ ਦਰਸ਼ਨ ਕਰਵਾਉਂਦੇ ਹਾਂ। ਅਤੇ ਚਲੋ ਹੁਣ ਆਪਾਂ ਚੱਲੀਏ ਗੁਰਦੁਆਰਾ dhakki sahib. ਵੀਡੀਓ ਵਧੀਆ ਲੱਗਦੀ ਹੈ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ ਨੂੰ ਤੁਹਾਨੂੰ ਪਤਾ ਮਿਹਨਤ ਬਹੁਤ ਲੱਗਦੀ ਹੈ ਅਤੇ ਵੀਡੀਓ ਹੋਰ ਸਾਰੀ ਦੇਖਿਆ ਕਰੋ ਟਾਈਮ ਕੱਢ ਕੇ, ਕਿਉਂਕਿ ਹੋਰ ਵੀ ਮੈਂ ਸਾਰੀਆਂ ਵੀਡੀਓ gurudwara sahib ਦੇ ਰਿਲੇਟਡ ਪਾਉਂਦਾ ਰਹਿੰਦਾ। ਇਕੱਲੇ gurudwara sahib ਨਹੀਂ, ਅਤੇ ਮੈਂ ਬਾਕੀ ਬਲੌਗ ਵੀ ਪਾਉਂਦਾ ਹੁੰਦਾ। ਅਤੇ ਹੁਣ ਤੱਕ ਮੈਂ ਬਲੌਗ ਪਾਏ ਆ, ਆਪਣਾ ਮਨਾਲੀ ਵਾਲੀ ਸਾਈਡ ਦਾ ਪਾਇਆ, ਤੁਸੀਂ ਉਹ ਵੀ ਜਾ ਕੇ ਵੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਬਸਕ੍ਰਾਈਬਰ ਆਪਣੇ ਹਜੇ ਹੈਗੇ ਘੱਟ। ਇੱਦਾਂ ਦਾ ਰਾਹ ਵਾ gurudwara sahib ਜਾਣ ਦਾ। ਭਾਈ dhakki sahib ਅੱਗੇ ਆ? ਠੀਕ ਹੈ, ਧੰਨਵਾਦ ਜੀ। ਸੋ ਇਹ ਗੁਰਦੁਆਰਾ ਪਿੰਡਾਂ ਦੇ ਵਿੱਚ ਜਾ ਕੇ ਪੈਂਦਾ ਗਾ। ਬਾਕੀ ਆਪਾਂ ਚੱਲਦੇ ਹਾਂ, ਜਾ ਕੇ ਦੇਖਦੇ ਹਾਂ।
ਰਾਹ ਲੱਭਣਾ ਬਾਹਲਾ ਔਖਾ ਨਹੀਂ ਹੈਗਾ, ਇੱਥੇ ਲਿਖਿਆ ਹੋਇਆ ਸਾਰਾ ਕੁਛ, ਮਿਲ ਹੀ ਜਾਣਾ ਰੋਡ ਤੇ। ਬੈਨਰ ਲਾਏ ਹੋਏ ਇਹਨਾਂ ਨੇ gurudwara sahib ਦੇ, ਕੋਈ ਪਰੇਸ਼ਾਨੀ ਨਹੀਂ ਆਊ। ਠੰਡਾ ਠੰਡਾ ਪਾਣੀ ਸੀ ਬਾਈ ਜਮਾਂ ਮੋਟਰ ਦਾ। ਇੱਧਰ ਬਾਈ ਦੀ ਯਾਦ ਦੇ ਵਿੱਚ ਫੌਜੀ ਯਾਦ 'ਚ ਪਾਰਕ ਬਣਾਇਆ ਹੋਇਆ। ਚਲੋ ਫਿਰ ਚੱਲੀਏ ਹੁਣ ਆਪਾਂ ਅੱਗੇ। gurudwara sahib ਨੇੜੇ ਹੀ ਹੋਣਾ, ਮੈਨੂੰ ਲੱਗਦਾ ਨਹੀਂ ਜ਼ਿਆਦਾ ਦੂਰ ਰਹਿ ਗਿਆ ਹੋਣਾ, ਕਿਉਂਕਿ 4 ਕਿਲੋਮੀਟਰ ਮੈਨੂੰ ਪਿੱਛੋਂ ਦਿਖਾ ਰਿਹਾ ਸੀ, ਲਗਭਗ 2 ਕਿਲੋਮੀਟਰ ਮੈਂ ਆ ਗਿਆ ਹੋਊਂਗਾ, 2 ਜਾਂ 3। 10 ਕੁ ਮਿੰਟ ਦਾ ਰਸਤਾ ਰਹਿ ਗਿਆ ਹੋਊਗਾ ਜੇ ਰਿਹਾ ਹੋਊਗਾ। ਪਰ ਬਈ ਇੱਕ ਨਜ਼ਾਰਾ ਵਾ ਇੱਥੇ, ਜਮਾਂ ਸ਼ਾਂਤੀ ਪਈ ਆ, ਕੋਈ ਰੌਲਾ ਰੱਪਾ ਨਹੀਂ, ਨਾ ਹਾਰਨ ਦੀ ਆਵਾਜ਼ ਆ, ਐ ਸਕੂਨ ਆ। ਮੈਂ ਵੀ ਜਾ ਰਿਹਾ ਇਕੱਲਾ, ਮੈਨੂੰ ਮੇਰੇ ਆਪਦੇ ਮੋਟਰਸਾਈਕਲ ਦੀ ਆਵਾਜ਼ ਸੁਣਦੀ ਆ ਬਸ। ਨਾ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਜ਼ਿਆਦਾ ਆਵਾਜਾਈ ਵੀ ਨਹੀਂ ਹੁੰਦੀ ਹੈਗੀ, ਟਾਵਾਂ ਟਾਵੇਂ ਕੋਈ ਆਉਂਦਾ ਹੁੰਦਾ ਵਾ। 5-10 ਮਿੰਟ ਬਾਅਦ ਇੱਕ ਅੱਧੀ ਗੱਡੀ ਆ ਗਈ ਜਾਂ ਕੋਈ ਮੋਟਰਸਾਈਕਲ ਆ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਸਵੇਰ ਸ਼ਾਮ ਨੂੰ ਜ਼ਿਆਦਾ ਹੁੰਦਾ ਵਾ। ਜਿਨ੍ਹਾਂ ਨੇ ਪੱਠੇ ਵੱਢਣੇ ਹੁੰਦੇ ਆ ਅਗਲੇ ਜਾਂ ਤਾਂ ਸਵੇਰੇ ਸਵੇਰੇ ਲਿਆਉਂਦੇ ਆ, ਸ਼ਾਮ ਨੂੰ ਲੈ ਕੇ ਆਉਂਦੇ ਆ, ਦੁਪਹਿਰੇ ਸਾਰੇ ਆਰਾਮ ਕਰਦੇ ਹੁੰਦੇ ਆ। ਨਜ਼ਾਰਾ ਪੂਰਾ ਆ ਰਿਹਾ ਇਸ ਟਾਈਮ ਮੈਨੂੰ, ਇਕੱਲਾ ਹੀ ਆ ਅੱਜ ਮੈਂ। ਆ ਬਾਈ ਹੁਣੀ ਉੱਥੇ ਨਜ਼ਾਰੇ ਲੈਣ ਲੱਗੇ ਹੋਏ, ਮੋਟਰ ਮਾਟਰ ਤੇ ਨਹਾਉਣ ਲੱਗੇ ਹੋਏ ਜਵਾਕ ਛੋਟੇ। ਇੱਧਰ ਜਿੰਨੀਆਂ ਕਿ ਮੇਰੇ ਹਿਸਾਬ ਨਾਲ ਗੱਡੀਆਂ ਹੁਣ ਆ ਰਹੀਆਂ ਨੇ, ਸਾਰੀਆਂ ਸੰਗਤਾਂ ਗੁਰਦੁਆਰੇ ਆ ਰਹੀਆਂ ਨੇ, ਕਿਉਂਕਿ ਅੱਗੇ ਤਾਂ ਮੈਨੂੰ ਲੱਗਦਾ ਨਹੀਂ ਕੁਛ ਹੈਗਾ ਵਾ, ਘਰ ਤਾਂ ਘੱਟ ਹੀ ਲੱਗਦੇ ਆ ਮੈਨੂੰ। ਬਾਕੀ ਬਈ ਦੱਸਿਆ ਕਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਮੈਂ ਲੁਧਿਆਣੇ ਦਾ, ਆਪਣਾ ਲੁਧਿਆਣੇ ਦਾ ਰਹਿਣ ਵਾਲਾ ਵਾਂ। ਇੱਥੇ ਕੋਈ ਚੀਜ਼ ਦੇਖਣੀ ਆ, ਕਾਹਦੇ ਰਿਲੇਟਡ ਆਪਾਂ ਵੀਡੀਓ ਬਣਾਈਏ, ਥੋੜ੍ਹਾ ਮੈਨੂੰ ਕਮੈਂਟਾਂ ਤੁਸੀਂ ਦੱਸ ਸਕਦੇ ਹੋ। ਅਤੇ ਕੌਣ ਕੌਣ ਇਸ gurudwara sahib ਆਇਆ ਹੋਇਆ dhakki sahib, ਤੁਸੀਂ ਕਮੈਂਟਾਂ 'ਚ ਮੈਨੂੰ ਉਹ ਵੀ ਮੈਸੇਜ ਕਰ ਸਕਦੇ ਹੋ।
ਬਾਕੀ ਹੁਣ ਮੈਂ ਤੁਹਾਨੂੰ ਪਹੁੰਚ ਕੇ ਕਰਦਾ, ਦੇਖਦਾ ਕਿੰਨੇ ਕੁ ਦੂਰ ਆ। ਲਓ ਜੀ, ਗੁਰਦੁਆਰੇ ਨੂੰ ਆਹ ਜਾਂਦਾ ਰਸਤਾ, Tapovan gurudwara dhakki sahib. ਉਹ ਇਹ ਹੈ ਜੀ gurudwara sahib dhakki sahib. ਪਰ ਜੰਗਲ ਵਾਲਾ ਤਾਂ ਹਿਸਾਬ ਮੈਨੂੰ ਕੋਈ ਨਹੀਂ ਲੱਗਦਾ ਹੈਗਾ, ਕਹਿੰਦੇ ਜਿਵੇਂ ਜੰਗਲ ਬਣੇ ਹੋਏ ਆ, ਆਹ ਬਣੇ ਹੋਏ ਆ। ਇੱਧਰ ਥੱਲੇ ਬਣਾਇਆ ਹੋਇਆ ਪਾਣੀ ਪੂਣੀ ਵਾਸਤੇ। ਮੈਨੂੰ ਲੱਗਦਾ ਥੋੜ੍ਹਾ ਮੈਂ ਪਿੱਛੇ ਵਾਲੀ ਜਗ੍ਹਾ 'ਤੇ ਰੁਕ ਗਿਆ ਹੋਇਆ, ਥੋੜ੍ਹਾ ਜਿਹਾ ਹੋਰ ਅੱਗੇ ਜਾਣਾ ਪੈਣਾ। ਇਹ ਵੀ ਜਗ੍ਹਾ ਹੈਗੀ ਆ, ਪਰ ਮੇਰੇ ਹਿਸਾਬ ਨਾਲ ਜਿੱਥੇ ਮੈਂ ਕਹਿ ਰਿਹਾ ਉਹ ਅੱਗੇ ਆ। ਹੁਣ ਆਪਾਂ ਅੱਗੇ ਚੱਲਦੇ ਹਾਂ, ਕਿਉਂਕਿ ਮੈਂ ਜਿਵੇਂ ਦੇਖਿਆ ਸੀਗਾ ਮੈਨੂੰ ਲੱਗਿਆ, ਮੈਂ ਕਿਹਾ ਉਹ ਤਾਂ ਹੈ ਹੀ ਨਹੀਂ ਚੀਜ਼ ਉਰੇ। ਬਾਬਾ ਜੀ gurudwara sahib ਅੱਗੇ ਆ?
ਹਾਂਜੀ ਹਾਂ, dhaki sahib।
ਹਾਂਜੀ, ਤੇ ਆਹ ਕੀ ਹੈ ਜੀ?
dhaki sahib ਜਿਹੜੀ ਹੈਗੀ ਨਾ ਸਥਾਨ, ਇਹ ਬਾਬਾ ਜੀ ਦੀ ਜ਼ਮੀਨ ਹੈ।
ਹਾਂਜੀ, ਅੱਛਾ, ਇੱਥੇ ਉਹ ਬਾਬਾ ਜੀ ਰਹਿੰਦੇ ਆ?
ਇਹ ਰਹਿੰਦੇ ਨਹੀਂ ਜੀ, ਥੋੜੀ ਨੂੰ ਆ ਜਾਂਦਾ।
ਹਾਂਜੀ ਹਾਂਜੀ, ਇੱਕ ਮਿੰਟ।
ਸਦੀਆਂ ਪੁਰਾਣੀ ਜਗ੍ਹਾ ਹੈ ਤਾਂ, ਸਦੀਆਂ ਪੁਰਾਣੀ ਜਗ੍ਹਾ ਹੈ, ਸਦੀਆਂ ਪੁਰਾਣੀ ਜਗ੍ਹਾ ਹੈ ਇਹ ਬਾਬਾ ਨਾਨਕ।
ਹੈਂ, ਕਾਹਦੀ? ਸਦੀਆਂ ਪੁਰਾਣੀ ਜਗ੍ਹਾ ਇਹ।
ਹਾਂਜੀ ਹਾਂ, ਆਓ ਫੋਟੋ ਆ।
ਇਹ ਸਦੀਆਂ ਪੁਰਾਣੀ ਜਗ੍ਹਾ ਹੈ।
ਹਾਂ, ਇਹ ਬਾਬਾ ਜੀ ਨੇ, ਮਹਾਂਪੁਰਖ ਨੇ, ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਨੇ ਇਹ ਸਭ ਤੋਂ।
ਅੱਛਾ ਜੀ। ਸੋ ਆਪਾਂ ਬਾਬਾ ਜੀ ਨੂੰ ਮਿਲੇ ਹਾਂ, ਰਸਤੇ 'ਚ ਜਾਂਦੇ ਰਸਤਾ ਪੁੱਛ ਰਹੇ ਸੀ ਉਹਨਾਂ ਨੂੰ, ਜਿਵੇਂ ਉਹਨਾਂ ਨੇ ਦੱਸਿਆ ਉਹ ਕਹਿੰਦੇ ਇਹ ਜਗ੍ਹਾ ਤੁਸੀਂ ਗਲਤ ਨਹੀਂ, ਇਹ ਸਹੀ 'ਤੇ ਆਏ ਹੋ, ਪਰ ਪਹਿਲਾਂ ਇਹ ਜਗ੍ਹਾ ਸੀਗੀ, ਇਹ ਤੋਂ ਬਾਅਦ ਇਹਦੇ ਸਿਰ 'ਤੇ ਕਹਿੰਦੇ ਉਹ ਦੂਜੀ ਜਗ੍ਹਾ ਖੜ੍ਹੀ ਹੈ ਉੱਧਰ ਵਾਲੀ ਜਿਹੜੀ ਆਪਾਂ ਚੱਲੇ ਹਾਂ ਜਿੱਥੇ ਹੁਣ। ਉਹ ਦੋਨੇ ਚੀਜ਼ਾਂ, ਦੋਨੇ ਜਗ੍ਹਾ ਇਹ ਆਪਸ 'ਚ ਲਿੰਕ ਰੱਖਦੀਆਂ ਨੇ। ਮੈਂ ਵੀ ਸੋਚ ਰਿਹਾ ਸੀ ਵੀ ਗੱਡੀਆਂ ਤਾਂ ਇੰਨੀਆਂ ਆ ਰਹੀਆਂ ਨੇ, ਅੱਗੇ ਕਿਉਂ ਜਾ ਰਹੀਆਂ ਨੇ? ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੰਗਲ 'ਚ gurudwara sahib, ਦੇਖੋ ਸਾਰਾ ਰਸਤਾ ਵੀ ਕੱਚਾ ਆ ਗਿਆ ਇੱਥੇ। ਉੱਦਾਂ ਵਧੀਆ ਪਲੇਨ ਆ, ਪਰ ਉੱਦਾਂ ਕੱਚਾ ਵਾ ਬਿਲਕੁਲ, ਮਤਲਬ ਕੁਦਰਤੀ ਤੌਰ 'ਤੇ ਸਾਰਾ ਰੱਖਿਆ ਗਿਆ ਇਹ gurudwara sahib. ਸੰਡੇ ਵਾਲੇ ਦਿਨ ਕਾਫੀ ਫੈਮਿਲੀ ਆਉਂਦੀਆਂ ਨੇ, ਜੋ ਮੈਂ ਨੋਟਿਸ ਕਰਿਆ ਇੱਥੇ। ਬਾਕੀ ਮੈਨੂੰ ਉਹਨਾਂ ਨੇ ਦੱਸਿਆ ਸੀ, ਕਹਿੰਦੇ ਇੱਥੇ ਬਾਬਾ ਜੀ ਵੀ ਨੇ ਇੱਕ, ਵੀ ਜਿਨ੍ਹਾਂ ਨੇ ਇਹ ਸਾਂਭਿਆ ਹੋਇਆ ਵਾ। tapovan ਵਾਸੀਆਂ ਵੱਲੋਂ ਆਪ ਜੀ ਦਾ ਹਾਰਦਿਕ ਸਵਾਗਤ। ਅੱਛਾ ਆਹ ਨੇ, ਠੀਕ ਹੈ ਜੀ, tapovan dhakki sahib. ਲਓ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਮਾਂ ਜੰਗਲੀ ਰਸਤਾ ਹੀ ਆ, ਦੋਨੇ ਪਾਸੇ ਜੰਗਲ ਆ। ਵਧੀਆ ਲੱਗ ਰਿਹਾ, ਮੋਰਾਂ ਦੀਆਂ ਆਵਾਜ਼ਾਂ ਮੈਨੂੰ ਸ਼ੁਰੂ ਹੋ ਗਈਆਂ ਆਉਣੀਆਂ। ਇੱਥੇ ਲਿਖਿਆ ਹੋਇਆ ਕਹਿੰਦੇ ਜੀਵਾਂ ਨੂੰ ਨਾ ਮਾਰ ਕੇ ਖਾਓ। ਲਓ ਜੀ, ਪਹੁੰਚ ਗਏ ਹੋਏ ਆ ਆਪਾਂ, ਕਰਵਾਉਂਦੇ ਹਾਂ ਹੁਣ ਤੁਹਾਨੂੰ ਅੰਦਰੋਂ ਦਰਸ਼ਨ। ਲਓ ਇੱਥੇ ਤਾਂ ਸੰਗਤ ਕਾਫੀ ਆ। ਅੱਗੇ ਆ ਜੀ।
ਜੋ ਪਰੇ ਨਾ ਗੁਣ ਨਾ ਉਸਦਾ। ਸੇਵਾ ਕਰਨਾ, ਸਿਮਰਨ ਭਜਨ ਕਰਨਾ, ਸ਼ਰਧਾ ਭਾਵਨਾ ਦੇ ਨਾਲ ਕਰਨਾ।
ਉਹ ਆਪਾਂ ਪਹੁੰਚ ਗਏ ਹੋਏ ਆ ਗੁਰਦੁਆਰੇ।
ਮੈਂ ਗੁਰੂ ਨੂੰ ਸੁਣਾ ਰਿਹਾ ਹਾਂ ਬਾਣੀ, ਜਸ ਗੁਰੂ ਪਰਮਾਤਮਾ ਦਾ ਕਰ ਰਿਹਾ ਹਾਂ, ਸਿਮਰਨ ਕਰ ਰਿਹਾ, ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕਰ ਰਿਹਾ। ਉਹ ਸ੍ਰਿਸ਼ਟੀ ਦੇ ਮਾਲਕ, ਦੁਨੀਆ ਦੇ ਮਾਲਕ ਦੀ, ਗੁਰੂ ਨਾਨਕ ਦੇ ਘਰ ਦੀ। ਗੁਰੂ ਇਹ ਨਹੀਂ ਕਦੇ ਸਮਝਣਾ ਮੈਨੂੰ ਕੋਈ ਦੇਖਦਾ ਨਹੀਂ। ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ, ਹਰੀ ਜਸ ਕਰਨਾ ਹੈ, ਸੇਵਾ ਕਰਨੀ ਹੈ।
ਬਈ ਸੰਗਤ ਕਾਫੀ ਆ ਅੱਜ।
ਜੋ ਪਰਮਾਤਮਾ ਦੇ ਹਰੀ, ਮੈਂ ਆਪਣੀ ਕੀ ਕਰਨੀ ਦੱਸਾਂ, ਮੈਂ ਆਪਣੀਆਂ ਕੀ ਕਰਤੂਤਾਂ ਦੱਸਾਂ।
ਇੰਨੇ ਅੱਗੇ ਆ ਕੇ ਆਪਾਂ ਨੂੰ ਪਾਰਕਿੰਗ ਮਿਲਦੀ ਹੈ ਇੱਥੇ, ਪਾਣੀ ਪੀਣ ਨੂੰ ਵੀ ਘੜਿਆਂ 'ਚ ਰੱਖਿਆ ਹੋਇਆ ਵਾ। ਸਭ ਕੁਝ ਦੇਸੀ ਕੁਦਰਤੀ।
ਮੈਂ ਜਿਵੇਂ ਆਪ ਨੂੰ ਜਾਣਿਆ ਵਾ ਹੈ, ਹੇ ਹਰੀ, ਹੇ ਪ੍ਰਭੂ, ਹੇ ਸਤਿਗੁਰੂ,
ਤੇਲ ਉਹਨਾਂ ਲਾ
ਦਿਓ ਬਾਬਾ ਜੀ ਪਰਚੀ।
ਭਾਈ ਆਪਣੇ ਗੁਣ ਨੇ ਜਿਹੜੇ ਉਹ ਦੁਨੀਆ ਦੇ ਵਿੱਚ ਦੱਸਦਾ ਹੈ।
ਕਿੱਧਰ ਨੂੰ ਆ ਜੀ ਮੱਥਾ ਟੇਕਣ ਨੂੰ, ਕਿੱਧਰਲੀ ਸਾਈਡ ਨੂੰ ਜਾਣਾ?
ਹਾਂ, ਐਂ ਬਾਈ ਜੀ, ਐਂ ਕਰਕੇ।
ਵਾਪਸ ਮੁੜਨਾ?
ਹਾਂਜੀ, ਇੱਧਰ ਨੂੰ ਆਹ ਆਟੋ ਨਹੀਂ ਆ ਰਿਹਾ ਜਿੱਧਰੋਂ ਇੱਧਰ ਆਹ ਲੰਗਰ ਚੱਲ ਰਿਹਾ ਇੱਧਰ।
ਹਾਂਜੀ ਹਾਂਜੀ, ਠੀਕ ਹੈ ਜੀ।
An idiot is attempting to reach you on your cellular device.
ਬਹੁਤ ਸੰਗਤ ਆਈ ਹੋਈ ਹੈ ਬਈ। ਲਾਈਏ ਯਾਮਾ ਪਾਰਕ, ਚੱਲੀਏ ਫਿਰ ਅੰਦਰ।
ਕੀ ਪਾਪ ਹੁੰਦੇ ਨੇ।
ਕੁਦਰਤ ਨੂੰ ਸੰਭਾਲ ਕੇ ਰੱਖਿਆ ਹੋਇਆ ਬਾਈ ਇੱਥੇ, ਇੱਕ ਚੀਜ਼ ਤਾਂ ਹੈ।
ਇਹ ਬੰਦਾ ਆਪਣੇ ਅੰਦਰ ਝਾਤੀ ਮਾਰੇ, ਦੂਜੇ ਤੇ ਉਂਗਲੀ ਉਠਾਉਣ ਦਾ ਤੇਰੇ ਆਪਣੇ ਆਪ ਨੂੰ ਹੱਕਦਾਰ।
ਅੱਗੇ ਹੈਗਾ ਜੀ ਕੁਛ? ਅੱਗੇ ਹੈਗਾ ਕੁਛ ਕਿ ਪਾਰਕਿੰਗ ਹੀ ਹੈ?
ਪਾਰਕਿੰਗ ਹੈ ਵੀਰੇ।
ਅੱਛਾ ਪਾਰਕਿੰਗ
ਇਹ ਆਪਣੀਆਂ ਭੁੱਲਾਂ ਵੱਲ ਦੇਖੇ, ਆਪਣੀਆਂ ਗਲਤੀਆਂ ਵੱਲ ਦੇਖੇ, ਆਪਣੇ ਔਗਣਾਂ ਵੱਲ ਦੇਖੇ।
ਕੀ ਹੈ ਇੱਧਰ? ਅੱਛਾ
ਬਾਣੀ ਕਹਿੰਦੀ ਆਪਣੇ ਅੰਦਰ ਝਾਤੀ ਮਾਰੋ ਭਾਈ। ਕਿਸੇ ਬੀਬੀ ਨੂੰ ਦੋਸ਼ੀ ਸਮਝ ਕੇ ਮਾਫ ਕਰਦੇ ਸਾਰੇ।
ਚਲੋ ਪਹਿਲਾਂ ਆਪਾਂ ਇੱਧਰ ਗੇੜਾ ਕੱਢ ਕੇ ਆਉਂਦੇ ਹਾਂ, ਇੱਧਰ ਹੈ ਕੀ ਆ।
ਗੁਰੂ
ਟਰੱਕ ਗੱਡੀਆਂ ਵਾਹਵਾ ਆਇਆ ਹੋਇਆ ਉਰੇ ਤਾਂ, ਸੰਗਤ ਹੀ ਬਹੁਤ ਆਈ ਹੋਈ ਹੈ। ਇੱਕ ਅੱਜ ਹੈਗਾ ਵੀ ਐਤਵਾਰ ਆ।
ਰੋੜੇ ਮਾਰੋ, ਇੱਟਾਂ ਮਾਰੋ, ਮਾਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਦਇਆ ਦੇ ਕਾਲ।
ਬਈ ਮੋਰ ਬਹੁਤ ਆ ਇੱਥੇ ਬਈ, ਸਾਰਾ ਜੰਗਲ ਬਣਿਆ ਹੋਇਆ ਇੱਧਰ ਤਾਂ। ਪੰਛੀਆਂ ਨੂੰ ਪਰੇਸ਼ਾਨ ਕਰਨਾ ਇੱਥੇ ਮਨਾ ਵਾ। ਸਾਰਾ ਇਹਨਾਂ ਨੇ ਕੁਦਰਤੀ ਜਿਹਾ ਸਿਸਟਮ ਬਣਾਇਆ ਹੋਇਆ ਵਾ। ਪੰਛੀ ਬੜੇ ਵੱਖਰੀਆਂ ਕਿਸਮਾਂ ਦੇ ਉਹਦੇ। ਇੱਧਰ ਕਬੂਤਰ ਆ ਗਏ।
ਕਬੂਤਰ ਬਹੁਤ ਰੱਖੇ ਹੋਏ ਆ, ਚਿੱਟੇ ਕਬੂਤਰ। ਆਹ ਜਾਨਵਰ ਬਾਹਰ ਹੀ ਛੱਡਿਆ ਪਿਆ, ਭੱਜਿਆ ਫਿਰਿਆ। ਆਹ ਦੇਖੋ, ਖੁੱਲ੍ਹੇ ਹੀ ਛੱਡਾ ਪਿਆ ਵਾ। ਇਹ ਖਰਗੋਸ਼। ਆ ਸਕਦੇ ਹੋ ਤੁਸੀਂ ਇੱਥੇ ਫੈਮਿਲੀ ਨਾਲ ਜੇ ਘੁੰਮਣ ਫਿਰਨ ਆਉਣਾ। ਚਲੋ ਹੁਣ ਆਪਾਂ ਚੱਲੀਏ ਅੱਗੇ, ਦੇਖੀਏ, ਦਰਸ਼ਨ ਕਰੀਏ ਅੱਗੇ ਜਾ ਕੇ। ਫਿਰ ਭੁੱਖ ਵੀ ਲੱਗੀ ਆ, ਲੰਗਰ ਛਕੀਏ ਤੇ ਬਾਰਿਸ਼ ਆਉਣ ਨੂੰ ਤਿਆਰ ਆ, ਮੌਸਮ ਥੋੜ੍ਹਾ ਜਿਹਾ ਗੜਬੜਾ ਜਿਹਾ ਹੀ ਆ। ਅੱਗੇ ਕੀ ਹੈ ਵੀਰੇ? ਵਾਪਸ? ਅੱਛਾ, ਉਹ ਕਹਿੰਦੇ ਬਲੌਗ ਵੀ ਨਹੀਂ ਬਣਨਾ ਤੇਰਾ, ਕੋਈ ਫਾਇਦਾ ਨਹੀਂ, ਉਹਨਾਂ ਨੇ ਪਹਿਲਾਂ ਹੀ ਕਹਿ ਤਾ ਮੈਨੂੰ। ਚਲੋ ਮੁੜਦੇ ਹਾਂ ਫਿਰ ਆਪਾਂ ਵੀ ਇੱਥੋਂ ਪਿੱਛੇ, ਅੱਗੇ ਕਰਨਾ ਕੀ, ਜਦ ਉਹਨਾਂ ਨੇ ਦੱਸ ਹੀ ਦਿੱਤਾ ਅੱਗੇ ਕੁਛ ਹੈ ਨਹੀਂ ਗਾ, ਸਾਰਾ ਜੰਗਲ ਜਿਹਾ ਹੀ ਆ। ਸੋ ਇੱਥੇ ਆਪਾਂ ਨੂੰ ਖਰਗੋਸ਼, ਕਬੂਤਰ, ਕਾਫੀ ਜਾਨਵਰ ਰੱਖੇ ਹੋਏ, ਮੋਰ ਜ਼ਿਆਦੇ ਆ ਇੱਥੇ।
An idiot is attempting.
ਉੱਪਰੋਂ ਉੱਪਰੋਂ ਫਾਰਮੈਲਿਟੀ ਪਾਠ ਵੀ ਮੁਕਾਈ ਨੇ।
ਚਲੋ ਹੁਣ ਚੱਲੀਏ ਦਰਬਾਰ ਸਾਹਿਬ ਮੱਥਾ ਟੇਕਣ।
ਦੇਖਿਆ ਸਕ ਨਿਸਵਾਸ ਦਿਨ ਰਾਤ ਨਾਲ ਰਿਸ਼ਤਿਆਂ ਦੇ ਵਿੱਚ ਹੀ ਗਲਤਾਨ ਰਿਹਾ, ਮੋਹ ਮਾਇਆ ਦੇ ਜਾਲ 'ਚ ਫਸਿਆ ਰਿਹਾ ਹੈ।
ਪਾਣੀ ਦੇਖੋ ਇੱਥੇ ਘੜਿਆਂ 'ਚ ਰੱਖਿਆ ਹੋਇਆ ਵਾ, ਖਾਲੀ ਆ, ਮੁੱਕਿਆ ਪਿਆ ਵਾ।
ਇੱਧਰ ਪੰਛੀਆਂ 'ਚ ਬਰਤਨਾਂ ਨੂੰ ਪਾਣੀ ਪਾ ਕੇ ਰੱਖਿਆ ਪੰਛੀਆਂ ਵਾਸਤੇ। ਇੱਧਰ ਊਂਟ ਰੱਖੇ ਹੋਏ ਆ। ਮੱਥਾ ਕਿੱਧਰ ਟੇਕਣਾ ਵੀਰੇ, ਅੱਗੇ ਆ
ਮੱਥਾ ਟੇਕਣਾ ਵਾ ਉੱਧਰ ਆ ਵੀਰੇ।
ਪਰਲੇ ਪਾਸੇ ਆ? ਮੈਂ ਤਾਂ ਜੰਗਲ ਜਿੰਨਾ ਘੁੰਮ ਗਿਆ, ਮੈਨੂੰ ਤਾਂ ਪਤਾ ਨਹੀਂ ਲੱਗਦਾ ਮੱਥਾ ਟੇਕਣ ਜਾਣਾ ਕਿੱਧਰ। ਰਾਹ ਹੀ ਬਹੁਤ ਬਣੇ ਹੋਏ ਆ।
ਮੈਂ ਕਦੇ ਸਮਝਿਆ ਹੀ ਨਹੀਂ ਵੀ ਇਹ ਮਾੜਾ ਕੰਮ ਹੈ, ਇਹ ਗੁਰੂ ਰੋਕ ਰਿਹਾ ਹੈ, ਬਾਣੀ ਰੋਕ ਰਹੀ ਹੈ, ਇਹ ਧਰਮ ਰੋਕ ਰਿਹਾ ਹੈ। ਮੈਂ ਮੰਨਿਆ ਹੀ ਨਹੀਂ ਕਦੇ, ਹਟਿਆ ਨਹੀਂ, ਮੈਂ ਇੰਨਾ ਢੀਠ ਬਣਿਆ ਰਿਹਾ। ਆਪਣੀ ਕਰਨੀ ਕਰ ਨਰਕ ਹੋਣਾ ਪਾਵੋ ਠੌਰ, ਤੁਮਰੋ ਬਿਰਦ ਪ੍ਰਵਾਸ ਰੋ ਤੁਮਾਰੋ। ਜਦੋਂ ਮੈਂ ਆਪਣੀਆਂ ਗਲਤੀਆਂ, ਪਾਪਾਂ, ਗੁਨਾਹਾਂ ਵੱਲ ਦੇਖਦਾ ਕਿ ਮੈਨੂੰ ਤਾਂ ਨਰਕਾਂ ਜਗ੍ਹਾ ਨਹੀਂ ਮਿਲਣੀ, ਜਦੋਂ ਮੈਂ ਇਹ ਪੜ੍ਹ ਲੈਂਦਾ, ਸੁਣ ਲੈਂਦਾ ਕਿ ਤੂੰ ਪਤਿਤ ਪਾਵਨ ਹੈ, ਫਿਰ ਮੈਨੂੰ ਵਿਸ਼ਵਾਸ ਆਉਂਦਾ ਕਿ ਤੂੰ ਮੈਨੂੰ ਤਾਰ ਸਕਦਾ ਹੈ। ਹੇ ਰੱਬ ਦੇ ਪਿਆਰੇ ਹੋਏ ਸਾਧੂ ਜਨੋ, ਮਾਂ ਪਿਓ ਵੀ ਛੱਡ ਦਿੰਦੇ ਨੇ ਬੱਚਿਆਂ ਦੀਆਂ ਗਲਤੀਆਂ, ਪਾਪ, ਗੁਨਾਹ ਦੇਖ ਕੇ। ਇੱਕ ਸਾਧੂ ਨੇ ਰੱਬ ਦੇ ਪਿਆਰੇ ਨੇ ਜਿਹੜੇ ਗੰਗਾਵਾਂ ਨੂੰ ਵੀ ਬਖਸ਼ ਦਿੰਦੇ ਨੇ। ਬੋਲੋ ਸਤਿਨਾਮ। ਜਿਹੜੇ ਰਾਜਾ ਵਰਗੇ ਪਾਪੀਆਂ ਨੂੰ ਵੀ ਤਾਰ ਦਿੰਦੇ ਨੇ। ਬੋਲੋ।
ਇੱਧਰ ਲੱਗਿਆ ਦੀਵਾਨ।
ਹੇ ਰੱਬ ਦੇ ਪਿਆਰੇ ਹੇ ਸੱਜਣੋ,
ਚੱਲਦੇ ਆ ਹੁਣ ਆਪਾਂ ਅੰਦਰ ਮੱਥਾ ਟੇਕਣ।
ਕਹਾ ਕਹੋ ਮੈਂ ਆਪਣੀ ਕਰਨੀ, ਕਹਾ ਕਹੋ ਮੈਂ ਆਪਣੀ ਕਰਨੀ, ਜਿਹ ਜਨਮ ਗਵਾਇਓ। ਜਿਸ ਜਨਮ ਨੂੰ ਦੇਵਤੇ ਤਰਸਦੇ ਨੇ, ਮੈਂ ਉਹ ਜਨਮ ਆਪਣੀਆਂ ਗਲਤੀਆਂ ਦੇ ਨਾਲ, ਪਾਪਾਂ ਦੇ ਨਾਲ, ਗੁਨਾਹਾਂ ਦੇ ਨਾਲ ਗਵਾਇਆ। ਇਸ ਨੂੰ ਮਨ ਦਾ ਜਨਮ ਗਵਾਇਆ। ਅੰਨ੍ਹਾ ਹੋ ਕੇ ਮੈਂ ਉਹ ਕਰਮ ਕੀਤੇ ਜਿਨ੍ਹਾਂ ਤੋਂ ਗੁਰੂ ਨੇ ਰੋਕਿਆ, ਮੈਂ ਕਦੇ ਮੰਨਿਆ ਨਹੀਂ। ਗੁਰੂ ਵਾਹਿਗੁਰੂ। ਜਿਹ ਜਨਮ ਗਵਾਇਓ। ਜੀਵਾਂ ਦੇ
ਬਹੁਤ ਵੱਡਾ ਬਣਿਆ ਬਈ।
ਉੱਥੇ ਤਰਸ ਨਹੀਂ ਕੀਤਾ, ਗਲ ਵੱਢ ਵੱਢ ਕੇ ਖਾਦੇ, ਨਸ਼ੇ ਖਾਦੇ, ਨਿੰਦਿਆ ਵੱਧ ਵੱਧ ਕੀਤੀਆਂ, ਆਪਣੇ ਔਗਣ ਛੁਪਾ ਛੁਪਾ ਰੱਖੇ, ਦੂਜਿਆਂ ਦੇ ਨਸ਼ਰ ਕੀਤੇ, ਆਪਣੇ ਆਪ ਨੂੰ ਦੁਨੀਆ ਵਿੱਚ ਚੰਗਾ ਨਸ਼ਰ ਕੀਤਾ ਤੇ ਦੂਜਿਆਂ ਦੀਆਂ ਗਲਤੀਆਂ ਪਾਸ ਬਣਾ ਢੰਡੋਰੇ ਕੱਟੇ। ਜੇ ਮੈਂ ਜਨਮ ਗਵਾਇਆ, ਜੇ ਪਰਾਏ ਘਰਾਂ ਵੱਲ ਤੱਕਣ ਵਾਲਾ, ਨਿੰਦਕ ਦੁਸ਼ਟ ਹਰਾਮ ਖੋਰ, ਧੋਖਾ ਕਰਨ ਵਾਲਾ, ਵਿਸ਼ਵਾਸਘਾਤ ਕਰਨ, ਮੈਂ ਕੋ ਨਾ ਰਖੰਦਾ, ਤੇਰੇ ਤੋਂ ਬਿਨਾਂ ਨਹੀਂ ਕੋਈ ਰੱਖ ਸਕਦਾ। ਹੇ ਸਤਿਗੁਰੂ, ਹੇ ਰੱਬ ਦੇ ਪਿਆਰੇ, ਮੈਂ ਕੋ ਨਾ ਰਖੰਦਾ। ਸਿਮਰ ਮਰੀ ਠਾਠੀਆਂ ਸਤਿਗੁਰ ਬਖਸ਼ੰਦਾ।
ਮੱਥਾ ਟੇਕਿਆ ਜੀ ਆਪਾਂ ਅੰਦਰ।
ਪਰਮਾਤਮਾ ਦੇ ਨਾਮ ਦਾ
ਮੈਂ ਜ਼ਿਆਦਾ ਵੀਡੀਓ ਅੰਦਰ ਬਣਾਈ ਨਹੀਂ ਹੈਗੀ ਕਿਉਂਕਿ ਉੱਥੇ ਲਿਖਿਆ ਸੀ ਵੀਡੀਓ ਨਾ ਬਣਾਓ। ਤੇ ਹੁਣ ਮੈਂ ਜਾਣਾ ਲੰਗਰ ਛਕਣ।
ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਚਾਰਨ ਕਰੋ। ਆਓ ਸਾਰੇ ਰਲ ਕੇ ਜਪੀਏ, ਹੇ ਪ੍ਰਭੂ, ਹੇ ਪਰਮਾਤਮਾ, ਵਾਹਿਗੁਰੂ ਵਾਹਿਗੁਰੂ। ਮਨ ਕਰਕੇ ਬੇਨਤੀਆਂ।
ਵਧੀਆ ਬਣਿਆ ਹੋਇਆ ਬਾਈ, ਵੱਖਰੇ ਤਰੀਕੇ ਦਾ, ਸਭ ਕੁਦਰਤੀ ਇਹ ਚੀਜ਼ਾਂ ਰੱਖੀਆਂ ਹੋਈਆਂ ਨੇ, ਬਹਿਣ ਨੂੰ ਵੀ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਵੀ। ਆਰਟੀਫਿਸ਼ਲ ਚੀਜ਼ਾਂ ਥੋੜ੍ਹਾ ਦੂਰ ਹੈ ਹੋਇਆ ਕੰਮ ਆ ਉਰੇ ਥੋੜ੍ਹਾ ਜਿਹਾ। ਬਾਕੀ ਆ ਸਕਦੇ ਹੋ ਤੁਸੀਂ ਦਰਸ਼ਨ ਕਰਨ। ਤੇ ਹੁਣ ਮੈਂ ਵਲੋਗ ਕਰਦਾ ਇੱਥੇ ਕਲੋਜ਼, ਕਿਉਂਕਿ ਮੇਰੇ ਕੈਮਰੇ ਦੀ ਬੈਟਰੀ ਲੋ ਹੋ ਗਈ ਹੋਈ ਹੈ ਤੇ ਉੱਤੋਂ ਬਾਰਿਸ਼ ਵੀ ਆਉਣ ਵਾਲੀ ਆ। ਤੇ ਪ੍ਰਸ਼ਾਦਾ ਛਕ ਕੇ ਫਿਰ ਮੈਂ ਇੱਥੋਂ ਨਿਕਲਦਾ ਵਾਂ। ਮਿਲਦੇ ਹਾਂ ਫਿਰ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਵਿਜ਼ਿਟ ਕਰ ਸਕਦੇ ਹੋ। Okay, tata, bye bye.